ਕੀ ਹਾਲ ਚਾਲ ਨੇ ਤੁਹਾਡੇ? ਤੇ ਸਾਰਿਆਂ ਨੂੰ ਹੈਪੀ ਨਿਊ ਈਅਰ। ਤੇ ਮੈਂ ਵੀ ਬਣਾ ਰਹੀ ਹਾਂ ਜੀ ਵੀਹ ਸੌ ਛੱਬੀ ਦੀ ਪਹਿਲੀ ਵੀਡੀਓ, ਤੇ ਖੂਬ ਇਹਨੂੰ ਵਾਇਰਲ ਕਰ ਦੇਣਾ, ਤੇ ਤੁਹਾਡਾ ਪਿਆਰ ਸਤਿਕਾਰ ਹਰ ਜਗ੍ਹਾ ਤੇ ਚਾਹੀਦਾ ਹੁੰਦਾ। ਕੋਈ ਗਮ ਕਿਸੇ ਦੀ ਜ਼ਿੰਦਗੀ 'ਚ ਨਾ ਹੋਵੇ, ਹਮੇਸ਼ਾ ਖੁਸ਼ੀਆਂ ਰਹਿਣ। ਦੁਆ ਇਹੀ ਕਰਦੇ ਹਾਂ ਪਰਮਾਤਮਾ ਅੱਗੇ, ਹਰ ਇੱਕ ਦੀ ਜ਼ਿੰਦਗੀ 'ਚ ਇੰਨੀ ਕੁ ਜ਼ਿਆਦਾ ਮਤਲਬ ਕਿ ਕੰਮਕਾਰ 'ਚ ਵੀ ਵਾਧਾ ਹੋਵੇ, ਸਾਡੇ ਵੀ ਇੱਦਾਂ ਹੀ ਹੋਵੇ। ਪਿਛਲੇ ਸਾਲ ਬਹੁਤ ਘਾਟੇ ਵਾਧੇ ਸਹੇ ਨੇ ਅਤੇ ਲੋਕਾਂ ਦੇ ਵੀ ਵਿਚਾਰੇ, ਅਸੀਂ ਕੀ ਕਹੀਏ, ਉਹਨਾਂ ਦੇ ਘਰ ਵੀ ਢਹਿ ਗਏ ਸੀ ਅਤੇ ਬਹੁਤ ਦੁੱਖ ਤਕਲੀਫਾਂ 'ਚ ਜ਼ਿੰਦਗੀ ਗੁਜ਼ਾਰੀ ਹੈ ਉਹਨਾਂ ਨੇ। ਕੁਦਰਤੀ ਕਰੋਪੀਆਂ ਆਈਆਂ, ਲੜਾਈ ਲੱਗੀ, ਚਾਹੇ ਤਿੰਨ ਸਾਲ ਤਿੰਨ ਦਿਨਾਂ ਦੀ ਹੀ ਲੱਗੀ, ਪਰਮਾਤਮਾ ਨੇ ਮਿਹਰ ਕੀਤੀ ਅਤੇ ਹਟ ਗਈ। ਕਈ ਬੇਦੋਸ਼ੇ ਬੇਗੁਨਾਹ ਮਾਰੇ ਗਏ, ਪਹਿਲਗਾਮ 'ਚ ਵੀ ਮਾਰੇ ਗਏ, ਕਈ ਜਗ੍ਹਾ 'ਤੇ ਕਈ ਘਟਨਾਵਾਂ ਇੰਡੀਆ 'ਚ ਹੋਈਆਂ, ਕਦੇ ਟ੍ਰੇਨ ਐਕਸੀਡੈਂਟ, ਕਦੇ ਲੋਕਾਂ ਦੇ, ਬਸ ਇੱਦਾਂ ਕਈ ਤਰ੍ਹਾਂ ਦੀ ਘਟਨਾਵਾਂ ਹੁੰਦੀਆਂ ਰਹੀਆਂ। ਪਰਮਾਤਮਾ ਇੱਦਾਂ ਦੀ ਕੋਈ ਦੁੱਖ ਦੀਆਂ ਘੜੀਆਂ, ਕਿਸੇ ਦੇ ਤਕਲੀਫਾਂ ਨਾ ਹੋਵੇ। ਵਿਦੇਸ਼ਾਂ ਤੋਂ ਡਿਪੋਰਟ ਹੋ ਗਏ ਸੀ ਲੋਕ, ਪੈਸਾ ਲਾ ਕੇ ਗਏ ਸੀ, ਫਿਰ ਵੀ ਬੇੜੀਆਂ 'ਚ ਬੰਨ੍ਹ ਕੇ ਇੰਡੀਆ ਨੂੰ ਆਏ ਸੀ। ਉਹਨਾਂ ਵਿੱਚੋਂ ਪੰਜਾਬ ਦੇ ਲੋਕ ਕਾਫੀ ਜ਼ਿਆਦਾ ਸੀ। ਅਤੇ ਇਹੋ ਜਿਹੀਆਂ ਘੜੀਆਂ ਪਰਮਾਤਮਾ ਨਾ ਦਿਖਾਈ, ਦੁੱਖ ਦੀਆਂ ਘੜੀਆਂ ਨਾ ਹੋਣ ਅਤੇ ਖੁਸ਼ੀਆਂ ਅਤੇ ਖੇੜੇ ਹਰ ਜਗ੍ਹਾ 'ਤੇ ਪਰਮਾਤਮਾ ਵਸਾਈ। ਅਤੇ ਤੇਰੇ ਅੱਗੇ ਇਹੀ ਦੁਆ ਕਰਦੇ ਹਾਂ, ਅਤੇ ਸਾਡੀ ਇੱਕੋ ਦੁਆ ਹੈ ਪਰਮਾਤਮਾ ਤੇਰੇ ਅੱਗੇ ਕਿ ਬਸ ਜੋ ਘੜੀਆਂ ਪਿਛਲੇ ਸਾਲ ਦਿਖਾਈਆਂ ਸੀ, ਉਹ ਚੜ੍ਹਦੇ ਸਾਲ ਦੇ ਵਿੱਚ ਇਹੀ ਦੁਆ ਕਰਦੇ ਹਾਂ ਕਿ ਉਹ ਘੜੀਆਂ ਦੁਬਾਰਾ ਕਿਸੇ ਵੀ ਨੂੰ ਨਾ ਦਿਖਾਈ, ਅਤੇ ਹਰ ਇੱਕ ਦੀ ਜ਼ਿੰਦਗੀ 'ਚ ਖੁਸ਼ੀਆਂ ਸੁੱਖ ਹੋਣ, ਅਤੇ ਦੁੱਖ ਨਾ ਕਿਸੇ ਦੀ ਜ਼ਿੰਦਗੀ 'ਚ ਆਵੇ, ਖੁਸ਼ੀਆਂ ਅਤੇ ਖੇੜੇ ਹਰ ਜਗ੍ਹਾ ਹੋਣ। ਹਰ ਕੋਈ ਬੰਦਾ ਇਹੀ ਦੁਆ ਕਰਦਾ ਹੈ, ਪਰ ਜਦੋਂ ਕਿਸੇ ਦੇ ਘਰ ਦੁੱਖ ਦੀ ਘੜੀ ਆਉਂਦੀ ਹੈ ਤਾਂ ਉਸ ਬੰਦੇ ਨੂੰ ਪਤਾ ਹੁੰਦਾ ਕਿ ਕਿਵੇਂ ਉਹਦੇ ਨਾਲ ਹੋ ਰਹੀ ਹੈ। ਅਤੇ ਜਿਹੜੇ ਵਿਚਾਰੇ ਇਕੱਲੇ ਤੋਂ ਇਕੱਲੇ ਹੋ ਜਾਂਦੇ ਆ, ਕੋਈ ਪਤਾ ਨਹੀਂ ਹੁੰਦਾ ਅੱਜ ਦੀ ਮਸ਼ੀਨੀ ਯੁੱਗ 'ਚ ਕਿਹਨੇ ਕਿੱਦਾਂ ਘਟਨਾ ਹੋ ਜਾਣੀ ਹੁੰਦੀ ਹੈ। ਅਤੇ ਇਹੋ ਜਿਹੀਆਂ ਸਾਰੀਆਂ ਘਟਨਾਵਾਂ ਤੋਂ ਪਰਮਾਤਮਾ ਦੁੱਖ ਤਕਲੀਫਾਂ ਤੋਂ ਸਾਰਿਆਂ ਨੂੰ ਬਚਾ ਕੇ ਰੱਖੀ, ਅਤੇ ਕੋਈ ਵੀ ਆਫਤ, ਬਿਮਾਰੀ, ਕੋਈ ਵੀ ਕਿੱਦਾਂ ਦੀ ਵੀ ਚੀਜ਼ ਨਾ ਹੀ ਆਵੇ ਜ਼ਿੰਦਗੀ ਦੇ ਇਹੋ ਜਿਹੇ ਮੋੜ 'ਤੇ ਉੱਤੇ। ਇੱਦਾਂ ਕੰਮਕਾਜ ਵਧਾਈ ਕਿ ਸਾਰੇ ਆਪਣੀ ਆਪਣੀ ਲਾਈਫ 'ਚ ਬਿਜ਼ੀ ਹੋਣਗੇ ਅਤੇ ਆਪਣੇ ਆਪ ਹੀ ਕੀ ਹੋਏਗਾ, ਲੜਾਈਆਂ ਫਸਾਦ ਸਭ ਦੂਰ ਹੋ ਜਾਣਗੇ। ਅਤੇ ਆਪਾਂ ਇਹੀ ਚਾਹੁੰਦੇ ਹੁੰਦੇ ਹਾਂ, ਜਿੱਥੇ ਆਪਾਂ ਰਹਿੰਦੇ ਹਾਂ, ਆਪਣੇ ਦੇਸ਼ ਦੀ, ਆਪਣੇ ਪ੍ਰਾਂਤ ਦੀ, ਆਪਣੇ ਸਭ ਜਗ੍ਹਾ ਦੀ ਆਪਾਂ ਕਹਿੰਦੇ ਹਾਂ ਬਹੁਤ ਪ੍ਰੋਗਰੈਸ ਹੋਵੇ। ਪਰਮਾਤਮਾ ਚੰਗੀਆਂ ਸਰਕਾਰਾਂ ਲਿਆਵੇ ਤੇ ਚੰਗੇ ਲੋਕਾਂ ਲਈ ਚੰਗੇ ਕੰਮ ਹੋਣ। ਤੇ ਹੇ ਪਰਮਾਤਮਾ, ਇਹੀ ਦੁਆ ਹੈ ਤੇਰੇ ਅੱਗੇ ਕਿ ਖੁਸ਼ੀਆਂ ਖੇੜੇ ਹਰ ਜਗ੍ਹਾ ਵਰਤਾਈ ਤੇ ਚੰਗਾ ਕੰਮਕਾਜ ਚਲਾਈ। ਪਿਛਲੇ ਸਾਲ ਬਹੁਤ ਦੁੱਖ ਤਕਲੀਫਾਂ ਵੀ ਦੇਖੀਆਂ ਨੇ ਤੇ ਮੇਰਾ ਵੀ ਕੰਮ ਟਿਊਸ਼ਨ ਸੈਂਟਰ ਕਾਫੀ ਮੱਠਾ ਹੀ ਰਿਹਾ, ਮੈਂ ਐਵੇਂ ਝੂਠ ਨਹੀਂ ਮਾਰਦੀ। ਤੇ ਹੱਥ ਤੇ ਔਖਾ ਹੋ ਹੀ ਜਾਂਦਾ, ਹਜੇ ਕੋਈ ਵੀਡੀਓ ਵੂਡੀਓ ਤੋਂ ਕੁਛ ਵੀ ਨਹੀਂ ਮਿਲਦਾ ਨਾ, ਤੇ ਜਾਂ ਕਿਸੇ ਵੀ ਚੈਨਲ ਤੋਂ। ਤੇ ਪਰਮਾਤਮਾ ਜ਼ਿੰਦਗੀ ਦੇ ਵਿੱਚ ਇੰਨੇ ਕੁ ਖੁਸ਼ੀਆਂ ਦੇ ਦੀ ਮੇਰੀ ਵੀ, ਹੈ ਨਾ, ਕਿਉਂਕਿ ਔਖੇ ਸਮੇਂ ਦੇ ਵਿੱਚ ਹਮੇਸ਼ਾ ਹੁੰਦਾ ਕਿ ਸਭ ਸਾਥ ਛੱਡ ਜਾਂਦੇ ਆ ਤੁਹਾਡਾ, ਕੋਈ ਨਹੀਂ ਹੁੰਦਾ। ਤੇ ਇਹੋ ਜਿਹੀ ਘੜੀ ਨਾ ਦਿਖਾਈ। ਪ੍ਰੋਗਰੈਸ ਮਨ ਦੀਆਂ ਇੱਛਾਵਾਂ ਉਹ ਪੂਰੀਆਂ ਕਰੀ, ਮੇਰੀ ਵੀ ਹੈ। ਘੁੰਮਣਾ, ਹਰ ਕੋਈ ਬੰਦਾ ਘੁੰਮਣਾ ਫਿਰਨਾ, ਐਸ਼ ਕਰਨਾ, ਐਸ਼ ਦਾ ਐਸ਼ ਤੋਂ ਭਾਵ ਇਹ ਨਹੀਂ ਹੁੰਦਾ ਕਿ ਹਰ ਜਗ੍ਹਾ ਹਰ ਜਗ੍ਹਾ ਜਾਣਾ ਚਾਹੁੰਦਾ ਹੁੰਦਾ ਕਿ ਹਿੱਲ ਸਟੇਸ਼ਨ 'ਤੇ ਜਾਵਾਂ, ਵਿਦੇਸ਼ਾਂ 'ਚ ਜਾਵਾਂ, ਹਰ ਜਗ੍ਹਾ 'ਤੇ ਘੁੰਮਾਂ ਫਿਰਾਂ, ਮਤਲਬ ਮੇਰੀ ਜ਼ਿੰਦਗੀ 'ਚ ਵੀ ਸੁੱਖ ਖੁਸ਼ੀਆਂ ਪਰਮਾਤਮਾ ਹਰ ਚੀਜ਼ ਹੋਵੇ, ਹੈ ਨਾ। ਹਰ ਕੋਈ ਬੰਦਾ ਚਾਹੁੰਦਾ ਆਪਣੀ ਲਾਈਫ 'ਤੇ ਧੀਆਂ ਹੋਣ, ਪੁੱਤ ਹੋਣ, ਅਤੇ ਉਹਨਾਂ ਜਿਨ੍ਹਾਂ ਦੇ ਹੈਗੇ ਆ ਉਹ ਵੀ ਚਾਹੁੰਦੇ ਹੁੰਦੇ ਆ ਕਿ ਬਹੁਤ ਵੱਡੀ ਪ੍ਰੋਗਰੈਸ ਕਰਨ ਅਤੇ ਉਹਨਾਂ ਦੇ ਵਿਆਹ ਸ਼ਾਦੀਆਂ ਕਰੀਏ। ਇੱਦਾਂ ਹਰ ਕੋਈ ਬੰਦਾ, ਹਰ ਇੱਕ ਦੀਆਂ ਡਿਮਾਂਡਸ ਹੁੰਦੀਆਂ, ਇੱਕ ਲਾਈਫ ਸਥਿਰ ਹੋ ਜਾਂਦੀ ਹੈ ਅਤੇ ਹਰ ਕੋਈ ਚਾਹੁੰਦਾ ਹੈ ਕਿ ਮੇਰੀ ਜ਼ਿੰਦਗੀ 'ਚ ਬਹੁਤ ਸਾਰੀਆਂ ਖੁਸ਼ੀਆਂ ਆ ਜਾਣ, ਹੈ ਨਾ। ਇਕੱਲਾ ਦੁਕੱਲਾ ਤਾਂ ਕੋਈ ਵੀ ਨਹੀਂ ਰਹਿਣਾ ਚਾਹੁੰਦਾ ਹੁੰਦਾ, ਪਰ ਮਜਬੂਰੀਆਂ ਹੁੰਦੀਆਂ ਕਈ ਵਾਰੀ ਬੰਦੇ ਦੀਆਂ ਕਿ ਜ਼ਿੰਦਗੀ 'ਚ ਦੁੱਖ ਆ ਜਾਂਦੇ ਆ, ਪਰ ਜਦੋਂ ਦੁੱਖ ਆ ਜਾਂਦੇ ਆ ਨਾ, ਉਦੋਂ ਤੁਹਾਡਾ ਕੋਈ ਨਹੀਂ ਹੁੰਦਾ ਹੁੰਦਾ। ਪਰ ਇਹੋ ਜਿਹੀਆਂ ਘੜੀਆਂ ਨਾ ਦਿਖਾਈ, ਜੇ ਹੈਗੀਆਂ ਵੀ ਆ ਕਿਸੇ ਦੀ ਜ਼ਿੰਦਗੀ 'ਚ ਤੇ ਉਹਨਾਂ ਸਾਰੇ ਦੁੱਖ ਤਕਲੀਫਾਂ ਨੂੰ ਮਿਟਾ ਦੀ ਪਰਮਾਤਮਾ। ਤੇ ਬਸ ਤੇਰੇ ਅੱਗੇ ਇਹੀ ਦੁਆ ਆ, ਇਸ ਸਾਲ ਸਭ ਇੱਛਾਵਾਂ ਪੂਰੀਆਂ ਕਰਦੀ, ਠੀਕ ਹੈ, ਨਵੇਂ ਸਾਲ ਤੇ ਖੁਸ਼ੀਆਂ ਵਰਸਾਈ, ਠੀਕ ਹੈ। ਤੇ ਜ਼ਿੰਦਗੀ ਦੇ ਵਿੱਚ ਇੰਨੀ ਕੁ ਪ੍ਰੋਗਰੈਸ ਦੇਵੀਂ ਕਿ ਅਗਲੇ ਸਾਲ ਅਸੀਂ ਕਿਸੇ ਇੰਨੀ ਵਧੀਆ ਜਗ੍ਹਾ 'ਤੇ ਖੜ੍ਹੇ ਹੋਈਏ ਅਤੇ ਫਿਰ ਵੀਡੀਓ ਬਣਾਈਏ, happy new year to all of you ਇੱਦਾਂ ਕਹੀਏ। ਇਹ ਤੇਰੀ ਇਹ ਹੱਥ ਵੱਸ ਹੈ ਪਰਮਾਤਮਾ ਦੇ, ਖੁਸ਼ੀ ਖੇੜੇ ਦੇਣਾ, ਅਤੇ ਜੇ ਚਾਹੇਗਾ ਤਾਂ ਜ਼ਰੂਰ ਦੇਗਾ ਅਤੇ ਲੋਕ ਵੀ ਸਾਥ ਦੇਣਗੇ ਸਾਰੇ ਭੈਣ ਭਰਾਵਾਂ, ਵੱਡਿਆਂ ਦਾ, ਛੋਟਿਆਂ ਦਾ, ਸਾਰਿਆਂ ਦਾ, ਬੱਚਿਆਂ ਦਾ ਆਸ਼ੀਰਵਾਦ ਹੁੰਦਾ ਵੀ ਦੁਆ ਤੁਹਾਡੀ ਸਪੋਰਟ ਦੀ ਲੋੜ ਹੈ। ਹੈਪੀ ਨਿਊ ਈਅਰ ਸਾਰਿਆਂ ਨੂੰ।